ਪਰ ਓਵਰਆਲ ਪੰਜਾਬ 'ਚ ਸੀਟਾਂ ਬਹੁਤ ਘੱਟ ਰਹੀਆਂ ਤੁਹਾਡੀਆਂ।
ਉਹਨਾਂ ਨੇ ਬਖਸ਼ਿਆ ਸਾਰਿਆਂ ਦਾ ਧੰਨਵਾਦ। ਹਾਂ, ਉਹਦੇ 'ਚ ਬਿਲਕੁਲ ਗੱਲ ਤੁਹਾਡੀ ਠੀਕ ਹੈ ਜੀ, ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਰਹੀ ਹੈ, ਕੋਈ ਕੰਮਾਂ ਕਾਰਾਂ ਦੇ ਵਿੱਚ ਕਮੀ ਪੇਸ਼ੀ ਰਹੀ ਹੈ ਜਾਂ ਮਿਹਨਤ ਦੇ ਵਿੱਚ ਕਮੀ ਪੇਸ਼ੀ ਰਹੀ ਹੈ, ਇਹਦੇ ਬਾਰੇ ਸੋਚ ਵਿਚਾਰ ਜਿਹੜੀ ਉਹ ਹੋਏਗੀ।
ਹੂੰ ਹੂੰ ਦਿੱਲੀ ਦੇ ਵਿੱਚ ਵੀ ਭਾਵੇਂ ਅਲਾਇੰਸ ਸੀ ਕਾਂਗਰਸ ਦੇ ਨਾਲ, ਦਿੱਲੀ ਵਿੱਚ ਵੀ ਸੀਟਾਂ ਘੱਟ ਗਈਆਂ।
ਦੇਖੋ, ਉਹੀ ਗੱਲ ਹੈ ਨਾ ਜੀ, ਉਹੀ ਤਾਂ ਕਹਿੰਦੇ ਵੀ ਜਿੱਥੇ ਕੋਈ ਕਮੀ ਰਹੀ ਹੈ, ਜੋ ਲੋਕਾਂ ਦਾ ਮੈਂਡੇਟ ਹੈ ਉਹ ਸਿਰ ਮੱਥੇ ਪ੍ਰਵਾਨ ਹੈ, ਪਰ ਜਿੱਥੇ ਕੋਈ ਕਮੀ ਪੇਸ਼ੀ ਰਹੀ ਹੈ ਉਹਦੇ ਉੱਪਰ ਵਿਚਾਰ ਵਟਾਂਦਰਾ ਕਰਕੇ ਉਹ ਉਹਨਾਂ ਕਮੀ ਪੇਸ਼ੀਆਂ ਨੂੰ ਦੂਰ ਕਰਨ ਦੀ ਲੋੜ ਹੈ।
ਹੂੰ
ਦੇਖੋ, ਇਲੈਕਸ਼ਨਾਂ ਦੇ ਵਿੱਚ ਇਹੀ ਹੁੰਦਾ ਹੁੰਦਾ ਕਿਤੇ ਜਿੱਤ ਹੁੰਦੀ ਹੈ ਉੱਥੇ ਤੁਹਾਨੂੰ ਮਾਣ ਕਰਨ ਦੀ ਲੋੜ ਨਹੀਂ, ਜਿੱਥੇ ਕਿਤੇ ਹਾਰ ਹੁੰਦੀ ਹੈ ਉਹਨੂੰ ਦਿਲ 'ਤੇ ਲਾਉਣ ਦੀ ਲੋੜ ਨਹੀਂ ਹੈਗੀ।
ਹੂੰ ਹੂੰ
ਹਾਂ, ਜੇ ਕਿਤੇ ਕਮੀ ਪੇਸ਼ੀ ਰਹੀ ਹੈ, ਕਮਜ਼ੋਰੀ ਰਹੀ ਹੈ, ਤਾਂ ਉਹਦੇ ਉੱਪਰ ਕਿੱਥੇ ਕਮਜ਼ੋਰੀਆਂ ਰਹੀਆਂ ਨੇ ਜਿਹਦੀ ਵਜ੍ਹਾ ਕਰਕੇ ਵੋਟ ਉਨੀ ਨਹੀਂ ਪਈ ਹੈਗੀ, ਇਹਦੇ ਉੱਪਰ ਵਿਚਾਰ ਵਟਾਂਦਰਾ ਜਿਹੜਾ ਹੋਊਗਾ ਔਰ ਜੋ ਵੀ ਕੋਰਸ ਕਰੈਕਸ਼ਨ ਹੈ ਉਹ ਕਰਨਾ ਚਾਹੀਦਾ।
ਹੂੰ ਇੰਡੀਆ ਇੰਡੀਆ ਗੱਠਜੋੜ ਵੀ ਬਹੁਮਤ ਤੋਂ ਜਿਹੜਾ ਥੱਲੇ ਨਜ਼ਰ ਆ ਰਿਹਾ।
ਨਹੀਂ, ਇੰਡੀਆ ਗੱਠਜੋੜ ਦੀ ਬਹੁਮਤ ਤਾਂ ਦੇਖੋ, ਅਸੀਂ ਤਾਂ ਪਹਿਲੇ ਦਿਨ ਹੀ ਕਹਿੰਦੇ ਸੀਗੇ ਕਿ ਐਨ ਡੀ ਏ ਦੇ ਫੇਵਰ ਦੇ ਵਿੱਚ, ਬੀਜੇਪੀ ਦੇ ਫੇਵਰ ਦੇ ਵਿੱਚ ਜਿਸ ਤਰੀਕੇ ਦਾ ਪਿਛਲੇ ਤਿੰਨ ਦਿਨਾਂ ਦੇ ਵਿੱਚ ਐਗਜ਼ਿਟ ਪੋਲਸ ਨੇ ਇੱਕ ਇੱਕ ਬਹੁਤ ਭੁਲੇਖਾ ਪੈਦਾ ਕੀਤਾ ਹੋਇਆ ਸੀਗਾ, ਇਹ ਤੋਂ ਇਹ ਸਾਬਤ ਹੋ ਗਿਆ ਕਿ ਸਾਰੇ ਸਾਰੇ ਜਿਹੜੇ ਐਗਜ਼ਿਟ ਪੋਲ ਸੀਗੇ ਉਹ ਸਾਰੇ ਫੈਬਰੀਕੇਟਡ ਸੀਗੇ, ਜਿਹੜਾ ਕਿ ਆਪ ਹੀ ਚਾਰ ਸੌ ਪਾਰ ਤੋਂ ਬਹੁਤ ਪਾਰ ਤੱਕ ਦੂਰ ਦੀ ਗੱਲ ਹੈ, ਬਹੁਤ ਥੱਲੇ ਨੇ ਜਿਹੜੇ ਉਹ ਰਹਿ ਗਏ ਨੇ, ਤਿੰਨ ਸੌ ਵੀ ਨਹੀਂ ਹੋਏ ਹੈਗੇ।
ਤਿੰਨ ਸੌ ਵੀ ਨਹੀਂ ਹੋਏ।
ਸੋ ਇਸ ਤੋਂ ਮੈਂ ਸਮਝਦਾ ਕਿ ਇੱਕ ਇੱਕ ਚੀਜ਼ ਦਾ ਪੂਰੇ ਦੇਸ਼ ਨੇ ਇੱਕ ਸਪਸ਼ਟ ਮੈਸੇਜ ਦਿੱਤਾ ਕਿ ਜੋ ਬੀਜੇਪੀ ਦੀਆਂ, ਕੇਂਦਰ ਸਰਕਾਰ ਦੀਆਂ ਇਹ ਵੰਡ ਪਾਊ ਨੀਤੀਆਂ, ਨਫ਼ਰਤ ਦੀ ਰਾਜਨੀਤੀ ਤੇ ਡੈਮੋਕ੍ਰੇਸੀ ਨੂੰ ਔਰ ਸੰਵਿਧਾਨ ਨੂੰ ਔਰ ਵਿਰੋਧੀ ਪਾਰਟੀਆਂ ਨੂੰ ਖਤਮ ਕਰਨ ਦੀ ਜਿਸ ਤਰੀਕੇ ਧੱਕੇਸ਼ਾਹੀਆਂ ਚੱਲੀਆਂ ਨੇ, ਉਹਦੇ ਉੱਪਰ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਦੇਸ਼ ਦੇ ਲੋਕਾਂ ਨੇ ਦਿੱਤਾ।
ਹੂੰ ਇੰਡੀਆ ਗੱਠਜੋੜ ਕਾਫੀ ਸਟਰੋਂਗ ਹੋਇਆ, ਪਹਿਲਾਂ ਨਾਲੋਂ ਕਾਂਗਰਸ ਦੀਆਂ ਸੀਟਾਂ ਵੀ ਵੱਧ ਗਈਆਂ। ਜੇ ਆਪਾਂ ਦੇਖੀਏ ਤਾਂ ਕਾਫੀ ਸੀਟਾਂ ਪਹਿਲਾਂ ਨਾਲੋਂ ਵੱਧ ਗਈਆਂ, ਬੀਜੇਪੀ ਦੀਆਂ ਘੱਟ ਗਈਆਂ। ਤੁਹਾਨੂੰ ਲੱਗਦਾ ਕਿ ਜੇਕਰ ਇੰਡੀਆ ਗੱਠਜੋੜ ਥੋੜ੍ਹੀ ਹੋਰ ਮਿਹਨਤ ਕਰਦਾ, ਪਹਿਲਾਂ ਅਲਾਇੰਸ ਹੋ ਜਾਂਦਾ, ਤਾਂ ਸ਼ਾਇਦ ਨਤੀਜੇ ਕੁਛ ਹੋਰ ਹੁੰਦੇ?
ਉਹੀ ਗੱਲ ਨਹੀਂ, ਚਲੋ ਇਹ ਤਾਂ ਇੱਕ ਵਿਸ਼ਫੁਲ ਥਿੰਕਿੰਗ ਹੈ ਕਿ ਜੇ ਇਹ ਹੋ ਜਾਂਦਾ ਤਾਂ ਐ ਹੋ ਜਾਂਦਾ, ਜੇ ਇਹ ਹੋ ਜਾਂਦਾ ਤਾਂ ਐ ਹੋ ਜਾਂਦਾ, ਪਰ ਮੈਂ ਸਮਝਦਾ ਕਿ ਜਿੰਨਾ ਵੀ ਹੋਇਆ ਉਹ ਇੱਕ ਚੰਗੇ ਚੰਗੇ ਕਦਮ ਵੱਲ ਵਧਿਆ ਦੇਸ਼।
ਹੂੰ
ਔਰ ਜੋ ਜਿਸ ਤਰੀਕੇ ਦੀਆਂ ਮੁੜ ਮੁੜ ਕੇ ਮੁੜ ਮੁੜ ਕੇ ਗੱਲ ਘੁੰਮ ਫਿਰ ਕੇ ਉੱਥੇ ਹੀ ਆ ਜਾਂਦੀ ਹੈ ਕਿ ਅਸੀਂ ਸਾਰੇ ਇੰਡੀਆ ਅਲਾਇੰਸ ਦੇ ਜਿਹੜੇ ਪਾਰਟਨਰ ਸੀਗੇ ਉਹ ਇੱਕ ਗੱਲ ਦੇ ਵਿੱਚ ਲੱਗੇ ਹੋਏ ਸੀਗੇ ਕਿ ਦੇਸ਼ ਬਚਾਉਣਾ, ਦੇਸ਼ ਦੇ ਵਿੱਚ ਡੈਮੋਕ੍ਰੇਸੀ, ਲੋਕਤੰਤਰ ਬਚਾਉਣਾ ਤੇ ਸੰਵਿਧਾਨ ਬਚਾਉਣਾ ਹੈ। ਉਹ ਮੈਸੇਜ ਲੋਕਾਂ ਦੇ ਵਿੱਚ ਕਾਫੀ ਸੌ ਪਰਸੈਂਟ ਨਾ ਵੀ ਸਹੀ ਤਾਂ ਕਾਫੀ ਹੱਦ ਤੱਕ ਮੈਸੇਜ ਸਿੰਕ ਵੀ ਕੀਤਾ, ਲੋਕਾਂ ਨੇ ਉਹ ਗੱਲ ਮੰਨੀ ਵੀ ਕਿ ਹਾਂ ਦੇਸ਼, ਦੇਸ਼ ਦਾ ਸੰਵਿਧਾਨ ਔਰ ਡੈਮੋਕ੍ਰੇਸੀ ਖਤਰੇ ਦੇ ਵਿੱਚ ਹੈ, ਤੇ ਇਸੇ ਵਜ੍ਹਾ ਕਰਕੇ ਐਨ ਡੀ ਏ ਦੀ ਸੀਟਾਂ ਕਾਫੀ ਹੱਦ ਤੱਕ ਘਟੀਆਂ ਨੇ ਤੇ ਇੰਡੀਆ ਅਲਾਇੰਸ ਦੀਆਂ ਕਾਫੀ ਸੀਟਾਂ ਵਧੀਆਂ ਨੇ।
ਕੇਜਰੀਵਾਲ ਸਾਹਿਬ ਜੇਲ੍ਹ ਜਾਣ ਤੋਂ ਪਹਿਲਾਂ ਤੁਹਾਡੇ ਨਾਲ ਵੀ ਮੁਲਾਕਾਤ ਕਰਦੇ ਆ, ਸੀਐਮ ਸਾਹਿਬ ਵੀ ਉੱਥੇ ਮੌਜੂਦ ਹੁੰਦੇ ਆ, ਕੀ ਗੱਲਬਾਤ ਹੁੰਦੀ ਹੈ ਤੁਹਾਡੇ ਸੁਪਰੀਮੋ ਨੇ, ਕਿਉਂਕਿ ਉਹ ਹੁਣ ਜੇਲ੍ਹ ਦੇ ਵਿੱਚ ਆ ਤੇ ਹੁਣ ਕੌਣ ਪਾਰਟੀ ਚਲਾਊਗਾ, ਕੀ ਹੁਣ ਅਗਲੀ ਰਣਨੀਤੀ ਪਾਰਟੀ ਦੀ ਹੋਊ?
ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਉਹ ਤਾਂ ਅਸੀਂ ਸਾਰੀ ਮਿਲ ਗਏ ਸੀਗੇ ਪਰਸੋਂ ਕੇਜਰੀਵਾਲ ਸਾਹਿਬ ਨੂੰ, ਉਹ ਤਾਂ ਇੱਕ ਸੋਲੀਡੈਰਿਟੀ ਕਾਲ ਸੀਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਗਲਤ, ਝੂਠੇ, ਟੋਟਲੀ ਫੈਬਰੀਕੇਟਡ ਕੇਸਾਂ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ, ਸਾਡੇ ਬਾਕੀ ਸਾਰੇ ਲੀਡਰਸ ਨੂੰ ਅੰਦਰ ਬੰਦ ਕੀਤਾ ਜਾ ਰਿਹਾ ਹੈ ਤਾਂ ਕਿ ਉਹ ਪ੍ਰਚਾਰ ਨਾ ਕਰ ਸਕਣ, ਉਹਨਾਂ ਨੂੰ ਦਬਾ ਲਿਆ ਜਾਵੇ, ਉਹਦੇ ਵਾਸਤੇ ਅਸੀਂ ਸਾਰੇ ਕੇ ਸਾਰੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਹੂੰ
ਇਸ ਧੱਕੇ ਦੇ ਵਿੱਚ, ਇਸ ਔਖੇ ਔਰ ਭਾਰੀ ਸਮੇਂ ਦੇ ਵਿੱਚ ਅਸੀਂ ਕੇਜਰੀਵਾਲ ਸਾਹਿਬ ਦੀ ਪਾਰਟੀ ਦੇ ਨਾਲ ਖੜ੍ਹੇ ਹਾਂ। ਔਰ ਜਿੱਥੇ ਤੱਕ ਰਹੀ ਗੱਲ ਚਲਾਉਣ ਦੀ, ਚਲਾਉਣ ਦੇ ਲਈ ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਜੀ, ਜਿਵੇਂ ਪਹਿਲਾਂ ਕਹਿੰਦੇ ਅਸੀਂ ਕਿ ਇੱਕ ਇਨਸਾਨ ਨਹੀਂ ਹੈਗੀ, ਇੱਕ ਸੋਚ ਨੇ, ਇੱਕ ਇੱਕ ਥਾਟ ਪ੍ਰੋਸੈਸ ਦੇ ਨਾਲ ਸਰਕਾਰ, ਦਿੱਲੀ ਸਰਕਾਰ ਵੀ ਚੱਲ ਰਹੀ ਹੈ, ਚਾਹੇ ਕਿੰਨੀ ਦੇਰ ਹੋ ਗਈ ਉਹਨਾਂ ਨੂੰ ਅੰਦਰ ਹੋਇਆਂ ਨੂੰ, ਔਰ ਪਾਰਟੀ ਨੇ ਵੀ ਬਹੁਤ ਗਿਣਤੀ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੀ ਇਲੈਕਸ਼ਨ ਲੜੀ, ਉਸ ਦਿਨ ਆ ਕੇ ਉਹਨਾਂ ਨੂੰ ਬਹੁਤ ਹੰਭਲਾ ਮਾਰਿਆ, ਜਿਹਦੀ ਵਜ੍ਹਾ ਕਰਕੇ ਰਿਜ਼ਲਟ ਮਿਲਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪਿਕਚਰ ਜਿਹੜੀ ਸਾਰੀ ਕਲੀਅਰ ਹੋ ਜੂਗੀ। ਪਰ ਅਸੀਂ ਗੱਲ ਮੰਨ ਕੇ ਚੱਲਦੇ ਹਾਂ ਕਿ ਅਰਵਿੰਦ ਕੇਜਰੀਵਾਲ ਜੀ ਨੇ ਜਿਸ ਹੌਸਲੇ ਦੇ ਨਾਲ, ਜਿਸ ਹਿੰਮਤ ਦੇ ਨਾਲ, ਜਿਸ ਇਮਾਨਦਾਰੀ ਦੇ ਨਾਲ ਔਰ ਜਿਸ ਲੋਕਾਂ ਨੂੰ ਸਮਰਪਣ ਭਾਵਨਾ ਦੇ ਨਾਲ ਇਹ ਪਾਰਟੀ ਸ਼ੁਰੂ ਕੀਤੀ ਸੀਗੀ, ਖੜ੍ਹੀ ਕੀਤੀ ਸੀਗੀ, ਅੱਜ ਉਹਦਾ ਕਾਫਲਾ ਜਿਹੜਾ ਉਹ ਵੱਧਦਾ ਜਾ ਰਿਹਾ ਹੈ।
ਅਰੋੜਾ ਸਾਹਿਬ, ਜਿਹੜਾ ਲੁਧਿਆਣੇ ਵਿੱਚ ਬਿਆਨ ਦਿੱਤਾ ਵੀ ਆਪਣੇ ਅਮਿਤ ਸ਼ਾਹ ਜੀ ਨੇ, ਉਸ ਬਿਆਨ ਨੂੰ ਕਿਵੇਂ ਦੇਖਦੇ? ਉਹ ਕਹਿੰਦੇ ਵੀ ਸਰਕਾਰ।
ਉਹ ਕਹਿੰਦੀ ਸਰਕਾਰ ਜੇ ਕਹਿੰਦੇ ਸਾਡੀ ਬਣ ਗਈ ਤਾਂ ਕਹਿੰਦੇ ਪੰਜਾਬ ਦੇ ਵਿੱਚ ਸਰਕਾਰ ਟੁੱਟ ਜੂਗੀ ਭਗਵੰਤ ਮਾਨ ਦੀ। ਹੁਣ ਸਰਕਾਰ ਸ਼ਾਇਦ ਉਹਨਾਂ ਦੀ ਬਣਦੀ ਆ ਰਹੀ।
ਚਲੋ ਉਹ ਤਾਂ ਨਾ ਦੇਖੋ ਦੇਖੋ ਗੱਲ ਸਮਝੋ ਇੱਕ ਮਿੰਟ, ਉਹਨਾਂ ਦੀਆਂ ਤਾਂ ਐਵੇਂ ਭੁਲੇਖਾ ਪਾਊ ਗੱਲਾਂ ਹੁੰਦੀਆਂ ਨੇ ਜੀ। ਉਹਨਾਂ ਨੇ ਸਿਰਫ ਔਰ ਸਿਰਫ ਇਹੋ ਜਿਹੀ ਕੋਈ ਗੱਲ ਕਰਕੇ, ਬੀਜੇਪੀ ਵਾਲਿਆਂ ਦੀ ਇਹ ਆਦਤ ਬਣ ਚੁੱਕੀ ਹੁਣ ਕਿ ਇਹੋ ਜਿਹੀ ਗੱਲ ਕਰੋ ਜਿਹਦੇ ਨਾਲ ਵਿਰੋਧੀਆਂ ਦੇ ਹੌਸਲੇ ਨੇ ਜਿਹੜੇ।
ਇਹ ਸਿਰਫ ਸਿਆਸੀ ਬਿਆਨ ਸੀ ਜਾਂ ਤੁਹਾਨੂੰ ਲੱਗਦਾ ਕੋਈ ਕੁਝ ਹੈ ਇਸ ਤਰ੍ਹਾਂ ਹੋ ਸਕਦਾ?
ਦੇਖੋ, ਮੈਨੂੰ ਤਾਂ ਟੋਟਲੀ ਸਿਆਸੀ ਬਿਆਨ ਲੱਗਦਾ ਜੀ। ਜਿਸ ਪਾਰਟੀ ਕੋਲੇ ਬਾਨਵੇਂ, ਇਕਾਨਵੇਂ, ਬਾਨਵੇਂ ਐਮ ਐਲ ਏ ਹੋਣ ਤੇ ਉਹਨੂੰ ਜੇ ਤੋੜਨ ਦੀਆਂ ਗੱਲਾਂ ਕਰਦੇ ਨੇ ਤੇ ਕੀ ਮਨਸੂਬੇ ਨੇ ਉਹਨਾਂ ਦੇ?
ਹੂੰ
ਇਹਦਾ ਮਤਲਬ ਉਹ ਇਕੱਲੇ ਨੱਬੇ ਬਾਨਵੇਂ ਐਮ ਐਲ ਏ ਨੂੰ ਦਾ ਨਾਲ ਧੱਕੇ ਜਿਹੜਾ ਜਾਂ ਉਹਨਾਂ ਦੀ ਦੇ ਨਾਲ ਜ਼ਾਤੀ ਜਿਹੜੀ ਉਹ ਨਹੀਂ ਕਰ ਰਹੇ ਹੈਗੇ, ਉਹ ਪੰਜਾਬ ਦੇ ਉਹਨਾਂ ਤਿੰਨ ਕਰੋੜ ਵੋਟਰਾਂ ਦੇ ਨਾਲ ਕਰਨ ਦੀ ਸੋਚ ਰਹੇ ਨੇ ਜਿਨ੍ਹਾਂ ਨੇ ਅੱਜ ਤੋਂ ਦੋ ਸਾਲ ਪਹਿਲਾਂ ਸਰਕਾਰ ਨੂੰ ਚੁਣਿਆ ਸੀਗਾ। ਸੋ ਇਹੋ ਜਿਹੀਆਂ ਗੱਲਾਂ ਮੈਂ ਸਮਝਦਾ ਕਿ ਡੈਮੋਕ੍ਰੇਸੀ ਦੇ ਵਿੱਚ ਔਰ ਖਾਸ ਤੌਰ ਤੇ ਚੁਣੀਆਂ ਹੋਈਆਂ ਸਰਕਾਰਾਂ ਦੇ ਖਿਲਾਫ ਨਹੀਂ ਕਰਨੀ ਚਾਹੀਦੀ ਹੈਗੀ। ਸਿਰਫ ਉਹ ਕਹਿ ਕੇ ਇਸ ਗੱਲ ਕਰਕੇ ਗਏ ਹੋਣਗੇ ਕਿ ਜੀ ਵਿਰੋਧੀ ਡਰ ਜਾਣਗੇ, ਇਹਨਾਂ ਦੇ ਐਮ ਐਲ ਏ 'ਚ ਖਲਬਲੀ ਮੱਚ ਜੂਗੀ, ਲੋਕ ਘਬਰਾ ਜਾਣਗੇ, ਵੋਟਰ ਸਾਨੂੰ ਵੋਟ ਪਾ ਦੇਣਗੇ। ਇਹੋ ਜਿਹੀਆਂ ਹਰਕਤਾਂ ਕਰਕੇ ਵੀ ਜੇ ਬੀਜੇਪੀ ਨੂੰ ਕੋਈ ਸੀਟ ਹਜੇ ਤੱਕ ਆਉਂਦੀ ਨਹੀਂ ਪੰਜਾਬ 'ਚ ਦਿਖਾਈ ਦੇ ਰਹੀ ਹੈਗੀ, ਤੇ ਇਹ ਤੋਂ ਸਮਝ ਲੈਣਾ ਚਾਹੀਦਾ।
ਨੀਚੇ ਕਰ ਥੋੜਾ ਜਿਹਾ।
ਵੋਟ ਪਰਸੈਂਟੇਜ ਕਾਫੀ ਵੱਧ ਗਈ ਉਹਨਾਂ ਦੀ।
ਦੇਖੋ, ਵੋਟ ਪਰਸੈਂਟੇਜ ਤਾਂ ਡੈਫੀਨੇਟਲੀ ਉਹਨਾਂ ਨੇ ਪੋਲਰਾਈਜੇਸ਼ਨ ਕੀਤੀ ਹੈ, ਹਿੰਦੂ ਔਰ ਐਸਸੀ ਵੋਟ ਦੀ ਕਾਫੀ ਹੱਦ ਤੱਕ ਪੋਲਰਾਈਜੇਸ਼ਨ ਉਹਨਾਂ ਨੇ ਕੀਤੀ ਹੈ, ਇਹ 'ਚ ਕੋਈ ਡਾਊਟ ਨਹੀਂ ਹੈ, ਪਰ ਸੀਟ ਜਿੱਤਣ ਦੇ ਨੇੜੇ ਹਜੇ ਵੀ ਨਹੀਂ ਪਹੁੰਚੇਗੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਦੇਖੋ, ਕਿਤੇ ਪਲੱਸ ਹੋਊਗਾ, ਕਿਤੇ ਮਾਈਨਸ ਹੋਊਗਾ, ਕਿਤੇ ਸਟਰੈਂਥ ਹੋਊਗੀ, ਕਿਤੇ ਵੀਕਨੈਸ ਹੋਊਗੀ, ਪਰ ਇਹਦੇ 'ਚ ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ ਬੀਜੇਪੀ ਦੇ ਲੀਡਰਸ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹੋ ਜਿਹੇ ਧੱਕਿਆਂ ਦੇ ਖਿਲਾਫ ਪੰਜਾਬ ਤਾਂ ਉਹ ਧਰਤੀ ਹੈ ਜਿੱਥੋਂ ਦੇ ਸੂਰਵੀਰ ਨੇ ਜਿਹੜੇ, ਜਿਨ੍ਹਾਂ ਨੇ ਮੁਗਲਾਂ ਦੇ ਖਿਲਾਫ, ਔਰੰਗਜ਼ੇਬਾਂ ਦੇ ਖਿਲਾਫ ਲੜਾਈ ਲੜੀ, ਮੁੜ ਕੇ ਅੰਗਰੇਜ਼ਾਂ ਦੇ ਨਾਲ ਲੜਾਈ ਲੜਨ ਸਾਰਿਆਂ ਨਾਲ ਮੂਹਰੇ ਰਹੇ, ਮੁੜ ਕੇ ਅੱਤਵਾਦੀ ਲੜਾਈ ਲੜੀ ਹੈ। ਇਹੋ ਜਿਹੀਆਂ ਧਮਕੀਆਂ ਦੇ ਨਾਲ ਪੰਜਾਬ ਜਾਂ ਪੰਜਾਬੀ ਨਾ ਡਰਨ ਵਾਲੇ, ਨਾ ਦਬਣ ਵਾਲੇ ਨੇ, ਨਾ ਝੇਪਣ ਵਾਲੇ ਨੇ।
ਅਰੋੜਾ ਸਾਹਿਬ, ਦੋ ਐਮਪੀ ਜਿਹੜੇ ਬਣ ਜਾ ਰਹੇ ਆ ਪੰਜਾਬ ਦੇ ਵਿੱਚ, ਉਹ ਆਜ਼ਾਦ ਜਿੱਤਣ ਜਾ ਰਹੇ ਆ। ਤੁਹਾਨੂੰ ਲੱਗਦਾ ਮੁੱਖ ਤੋਂ ਪਾਰਟੀਆਂ ਭਾਵੇਂ ਕਾਂਗਰਸ ਤੇ ਆਪ ਸੀ, ਪਰ ਫਿਰ ਵੀ ਦੋ ਜਿਹੜੇ ਆਜ਼ਾਦ ਜਿੱਤੇ ਆ ਫਰੀਦਕੋਟ ਤੇ ਖਡੂਰ ਸਾਹਿਬ ਤੋਂ।
ਦੇਖੋ ਦੇਖੋ ਇਹਦੇ 'ਚ ਮੈਂ ਕੁਝ ਵੀ ਕਹਾਂ ਤੇ ਉਹਨਾਂ ਲੱਖਾਂ ਲੋਕਾਂ ਦਾ ਜਿਨ੍ਹਾਂ ਨੇ ਵੋਟ ਪਾ ਕੇ ਉਹਨਾਂ ਨੂੰ ਚੁਣਿਆ ਜਾਂ ਚੁਣਨ ਜਾ ਰਹੇ ਨੇ, ਤੇ ਉਹਨਾਂ ਦਾ ਅਪਮਾਨ ਹੋਊਗਾ। ਮੈਂ ਇਹੋ ਜਿਹੀ ਗੱਲ ਕੋਈ ਨਹੀਂ ਕਰਨਾ ਚਾਹੁੰਦਾ ਹੈਗਾ। ਮੈਂ ਕਹਿੰਦਾ ਵੀ ਸਾਰਿਆਂ ਨੂੰ ਆਪੋ ਆਪਣੇ ਮਤਦਾਨ ਦਾ ਹੱਕ ਹੈ, ਪਰ ਇੰਨਾ ਜ਼ਰੂਰ ਕਹਾਂਗੇ ਕਿ ਅਹ, ਕੋਈ ਵੀ ਵਿਅਕਤੀ ਜਿਹੜਾ ਚੁਣਿਆ ਜਾਂਦਾ ਹੈ ਲੱਖਾਂ ਲੋਕਾਂ ਵੱਲੋਂ ਤੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਪਹੁੰਚਦਾ ਹੈ, ਤੇ ਉਹਨੂੰ ਸਭ ਤੋਂ ਪਹਿਲਾਂ ਦੇਸ਼ ਦੇ ਹਿੱਤਾਂ ਨੂੰ ਪ੍ਰਮੁੱਖ ਰੱਖ ਕੇ ਫੈਸਲੇ ਔਰ ਗੱਲ ਹੈ ਜਿਹੜੀ ਉਹ ਕਹਿਣੀ ਕਰਨੀ ਚਾਹੀਦੀ ਹੈ ਉੱਥੇ ਉਸ।